ਵੀਰਾਂ ਨੂੰ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਆਗੂ ਪਹੁੰਚੇ ਹੋਏ ਬਲਾਕ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਤੋਂ। ਬਹੁਤ ਵੱਡੇ ਪੱਧਰ ਤੇ ਸਾਨੂੰ ਮਨਰੇਗਾ ਦਾ ਸੰਘਰਸ਼ ਕਰਨਾ ਪੈਂਦਾ ਕਿ ਲਗਭਗ ਪੰਜ ਮਹੀਨਿਆਂ ਦੇ ਕਰੀਬ ਬੀਡੀਪੀਓ ਜਲਾਲਾਬਾਦ ਅਤੇ ਬੀਡੀਪੀਓ ਅਰਨੀ ਵਾਲੇ ਅਸੀਂ ਮੰਗ ਪੱਤਰ ਦਿੱਤੇ ਸੀਗੇ, ਜਿਸ ਵਿੱਚ ਕੰਮ ਨਹੀਂ ਮਿਲਿਆ, ਕੰਮ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਮਜਬੂਰ ਹੋ ਕੇ ਮਾਨਯੋਗ ਲੋਕਪਾਲ ਫਾਜ਼ਿਲਕਿਆਂ ਦੇ ਵਿੱਚ ਅਸੀਂ ਆਪਣੀ ਰਿਟ ਪਟੀਸ਼ਨ ਦਾਇਰ ਕੀਤੀ, ਜਿਸ ਨੇ ਆਰਡਰ ਕੀਤੇ ਸੀਗੇ ਸਮੂਹ ਬਲਾਕਾਂ ਨੂੰ। ਫਿਰ ਵੀ ਉਹਨਾਂ ਆਰਡਰਾਂ ਤੇ ਬੀਡੀਪੀਓ ਵੱਲੋਂ ਕੋਈ ਵੀ ਸੁਣਾਈ ਨਹੀਂ ਕੀਤੀ ਗਈ। ਅਸੀਂ ਜਿਹੜਾ ਬੀਡੀਪੀਓ ਸਾਹਿਬ ਕਰਕੇ ਬੋਲਦੇ ਹਾਂ, ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਹਿਬ ਉਹ ਤਾਂ ਹੈ ਜੇ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਕੰਮ ਕਰੇ ਤਾਂ। ਜੇ ਸਰਕਾਰ ਦੀ ਪਾਲਿਸੀ ਸਾਹਿਬ ਸਾਡਾ ਨਹੀਂ ਮੰਨਦਾ ਤੇ ਸਾਡੇ ਵਾਸਤੇ ਉਹ ਸਾਹਿਬ ਨਹੀਂ ਹੈ। ਸਾਡੇ ਵਾਸਤੇ ਸਾਡੀ ਮਨਰੇਗਾ ਦੇ ਕਾਨੂੰਨ ਨੂੰ ਤੋੜ-ਫੋੜ ਕਰਨ ਵਾਲਾ ਅਤੇ ਨਜਾਇਜ਼ ਹਾਜ਼ਰੀਆਂ ਲਾਉਣ ਵਾਲਾ ਉਹ ਇੱਕ ਲੋਟੂ ਆ, ਲੁੱਟਣ ਵਾਲਾ ਹੈ ਬੀਡੀਪੀਓ, ਸਾਹਿਬ ਨਹੀਂ ਹੈਗਾ। ਸਾਹਿਬ ਉਹ ਆ ਕਿ ਮਨਰੇਗਾ ਦੇ ਕਾਨੂੰਨ ਨੂੰ ਪੂਰੀ ਤਰ੍ਹਾਂ ਲਾਗੂ ਕਰੇ ਤੇ ਗਰੀਬ ਬੰਦੇ ਜਦੋਂ ਕੰਮ ਮੰਗਦੇ ਆ, ਟਾਈਮ ਸਾਰ ਉਹਨਾਂ ਨੂੰ ਕੰਮ ਜਿਹੜਾ ਹੈਗਾ ਪੂਰਾ ਦਿੱਤਾ ਜਾਵੇ। ਪਰ ਇਹ ਸਾਹਿਬ ਤੁਸੀਂ ਬਣਾਉਣਾ ਹੈ, ਸਾਹਿਬ ਤੁਸੀਂ ਬਣਾਉਣਾ, ਜਿਹੋ ਜਿਹਾ ਇਹਨਾਂ ਦਾ ਰਵੱਈਆ ਹੈਗਾ ਉਹੋ ਜਿਹਾ ਆਪਾਂ ਕੰਮ ਕਰਾਂਗੇ ਤੇ ਕਰਨ ਲਈ ਤੁਹਾਨੂੰ ਲੋੜ ਆ। ਖਾਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮਨਰੇਗਾ ਸ਼ੁਰੂ ਕਿੱਥੋਂ ਹੋਈ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਲਿਖਿਆ ਸੀਗਾ ਉੱਨੀ ਸੌ ਬਵੰਜਾ 'ਚ, ਜਿਹਦੇ ਵਿੱਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। ਉੱਨੀ ਸੌ ਬਵੰਜਾ ਦੇ ਕਾਨੂੰਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ ਦੇ ਵਿੱਚ। ਦੋ ਹਜ਼ਾਰ ਪੰਜ ਚ ਇੱਕ ਕਾਨੂੰਨ ਬਣ ਗਿਆ ਸੀ, ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣਿਆ ਸੀ। ਇਹ ਸਾਡਾ ਕਾਨੂੰਨ ਮਨਰੇਗਾ ਦਾ ਕਾਨੂੰਨ ਬਣਿਆ ਹੋਇਆ ਕਿ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਪੱਚੀ ਚੜ ਗਿਆ ਤੇ ਰਾਜੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਤਾ? ਦੋ ਹਜ਼ਾਰ ਦੋ ਹਜ਼ਾਰ ਪੱਚੀ ਤੋਂ ਪੰਜ ਤੋਂ ਦੋ ਹਜ਼ਾਰ ਪੱਚੀ ਬੋਲੋ ਦੁਬਾਰਾ।
ਵੀਹ ਸਾਲ।
ਵੀਹ ਸਾਲ ਹੋ ਗਿਆ। ਹੁਣ ਵੀਹ ਸਾਲ ਦੇ ਬੀਡੀਪੀਓ ਕਹਿੰਦੇ ਕਿ ਫਿਰ ਅਸੀਂ ਸਾਹਿਬ ਨਾਲ ਲਾਈਏ ਕਿ ਵੀਹ ਸਾਲ ਦਾ ਇਹ ਮਨਰੇਗਾ ਕਾਨੂੰਨ ਜਿਹੜਾ ਹੈਗਾ ਉਹਦੀ ਲੁੱਟ ਕਰ ਰਹੇ ਆ, ਉਹਦੀ ਲੁੱਟ ਕਰ ਰਹੇ ਆ। ਜਿਹੜਾ ਹੁਣ ਉਹਨਾਂ ਦੀ ਲੁੱਟ ਕਰਦਾ ਉਹ ਸਾਹਿਬ ਦੇ ਲਾਇਕ ਹੈਗਾ ਬਈ? ਨਹੀਂ ਹੈਗਾ। ਫਿਰ ਆਵਾਜ਼ ਕਿਉਂ ਠੰਡੀ ਦੀ ਹੈ ਕਿ ਡਰ ਲੱਗਦਾ ਹੈ ਕਿਉਂ ਬਈ? ਜਿਹੜਾ ਸਾਡੇ ਕਾਨੂੰਨ ਦੀ ਤੋੜ ਫੋੜ ਕਰਦਾ ਹੈ, ਸਾਡੇ ਮਜ਼ਦੂਰਾਂ ਦਾ ਹੱਕ ਖੋਹਦਾ, ਉਹ ਸਾਹਿਬ ਕਹਾਉਣ ਦੇ ਲਾਇਕ ਹੈਗਾ ਬਈ? ਨਹੀਂ ਹੈਗਾ, ਨਹੀਂ ਹੈਗਾ। ਫਿਰ ਇਹ ਸਾਹਿਬ ਨਹੀਂ ਹੈ, ਇਹ ਲੋਟੂ ਨੇ। ਲੋਟੂਆਂ ਨੂੰ ਆਪਾਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਕਾਨੂੰਨ ਸਾਡਾ ਬਣਿਆ ਨਾ, ਇਹ ਇਹਨਾਂ ਦੇ ਕਿਸੇ ਮਾਂ ਪਿਓ ਨੇ ਬਣਾ ਕੇ ਨਹੀਂ ਦਿੱਤਾ, ਇਹ ਸਾਡੇ ਸੰਵਿਧਾਨ ਨੇ ਬਣਾ ਕੇ ਦਿੱਤਾ। ਉੱਨੀ ਸੌ ਬਵੰਜਾ ਦਾ ਸੰਵਿਧਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਣਾਇਆ ਸੀਗਾ, ਜਿਹਦੇ ਵਿੱਚ ਲਿਖਿਆ ਸੀ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਲਾਗੂ ਹੋਇਆ ਸੀ। ਜੇ ਦੋ ਹਜ਼ਾਰ ਪੰਜ ਤੋਂ ਅੱਜ ਤੱਕ ਜੇ ਕਾਨੂੰਨ ਇਹ ਲਾਗੂ ਹੁੰਦਾ ਸਹੀ ਤਰੀਕੇ ਨਾਲ, ਪੁਰਾਣੀ ਦਿਹਾੜੀ ਦਾ ਰੇਟ ਜੇ ਆਪਾਂ ਗੁਣਾ ਕਰੀਏ, ਹਰ ਘਰ ਹਰ ਸਾਲ ਦੇ ਵਿੱਚ ਸੌ ਦਿਨ ਦਾ ਕੰਮ ਦੇਣਾ, ਸੌ ਦਿਨ ਦਾ ਕੰਮ ਨੂੰ ਲੈ ਕੇ ਤੀਹ ਹਜ਼ਾਰ ਰੁਪਈਆ, ਪੱਚੀ ਨੂੰ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡਾ ਹਰ ਘਰ ਹਰ ਸਾਲ 'ਚ ਇੱਕ ਜੌਬ ਕਾਰਡ ਵਾਲੇ ਦਾ ਬਣਨਾ ਸੀਗਾ। ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਗੁਣਾ ਕਰ ਦਿਓ ਵੀਹਾਂ ਨਾਲ, ਵੀਹ ਸਾਲ ਹੋ ਗਏ ਆ, ਤੁਹਾਡਾ ਛੇ ਲੱਖ ਰੁਪਈਆ ਇੱਕ ਜੌਬ ਕਾਰਡ ਦਾ ਬਣਦਾ ਸੀਗਾ। ਮਿਲਿਆ ਕਿਸੇ ਨੂੰ ਬਈ? ਫਿਰ ਆਵਾਜ਼ ਕਿਉਂ ਠੰਡੀ ਜੀ? ਮੈਨੂੰ ਲੱਗਦਾ ਬੀਬੀ ਨੂੰ ਮਿਲਿਆ ਹੋਊਗਾ। ਹਾਂ ਵੀ ਮਿਲਿਆ ਕਿਸੇ ਨੂੰ? ਨਹੀਂ ਮਿਲਿਆ। ਇਹ ਦੱਸੋ ਵੀ ਜਿਹੜਾ ਤੁਹਾਡੀ ਛੇ ਛੇ ਲੱਖ ਰੁਪਈਆ ਇੱਕ ਜੌਬ ਕਾਰਡ ਮਗਰ ਲੁੱਟ ਕਰਨ ਵਾਲਾ, ਉਹਨੂੰ ਹੁਣ ਆਪਾਂ ਸਾਹਿਬ ਕਹਿਣਾ? ਨਹੀਂ ਕਹਿਣਾ ਨਾ। ਫਿਰ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਇੰਨੀ ਕੁ ਮਿਹਨਤ ਕੀਤੀ ਆ, ਇੰਨੀ ਕੁ ਮਿਹਨਤ ਕੀਤੀ ਆ ਕਿ ਕੋਈ ਇਹੋ ਜਿਹਾ ਦਫ਼ਤਰ ਨਹੀਂ ਛੱਡਿਆ ਜਿੱਥੇ ਅਸੀਂ ਕਾਗਜ਼ ਜਿਹੜੇ ਹੈਗੇ ਉਹ ਪਹੁੰਚਾ ਨਹੀਂ ਸਕੇ। ਤਾਂ ਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਮੈਟਰ ਤੁਹਾਡਾ ਆਪਣੇ ਨਾਲ ਕੁੜੀ ਲੈ ਕੇ ਆਈ ਆ, ਇਹ ਬਣਾ ਦਿੱਤਾ। ਇਹ ਆ ਤੁਹਾਡਾ ਹੈ ਜੀ। ਜੇ ਤੁਸੀਂ ਮੇਰੇ ਤੇ ਭਰੋਸਾ ਕਰਕੇ ਇੱਥੇ ਆਏ ਹੋ ਨਾ, ਤੇ ਮੈਂ ਬੈਠਦਾ ਨਹੀਂ ਹੈ। ਅੰਗਰੇਜ਼ੀ 'ਚ ਬਣਿਆ ਹੋਇਆ। ਇਸੇ ਨੂੰ ਆਪਾਂ ਪੂਰੇ ਭਾਰਤ ਦੇ ਵਿੱਚ ਪਹੁੰਚਾਤਾ ਹੈ। ਦਿੱਲੀ ਦੇ ਵਿੱਚ ਚਾਰ ਅਫਸਰਾਂ ਨੂੰ ਆਪਾਂ ਭੇਜ ਦਿੱਤਾ ਹੈ। ਉਸ ਤੋਂ ਬਾਅਦ ਪੰਜ ਅਫਸਰਾਂ ਨੂੰ ਆਪਾਂ ਚੰਡੀਗੜ੍ਹ ਭੇਜ ਦਿੱਤਾ। ਚਾਰ ਤੇ ਪੰਜ ਨੌ, ਤੇ ਦੋ ਦੋ ਅਫਸਰ ਅਸੀਂ ਜਿਹੜੇ ਹੈਗੇ ਆ ਉਹ ਜ਼ਿਲ੍ਹਾ ਫਿਰੋਜ਼ਪੁਰ ਤੇ ਜ਼ਿਲ੍ਹਾ ਫਾਜ਼ਿਲਕਾ ਦਾ। ਤੇ ਇਸ ਦਾ ਇੱਕ ਰਿਜ਼ਲਟ ਵੀ ਆਇਆ ਜੀ, ਆਹ ਦੇਖਿਓ, ਆਹ ਲੈਟਰ ਮਾਨਯੋਗ ਮੁੱਖ ਮੰਤਰੀ ਨੇ ਭੇਜੀ ਆ। ਕਦੋਂ ਭੇਜੀ ਆ? ਪੰਜ ਤਰੀਕ ਨੂੰ, ਪੰਜਵੇਂ ਮਹੀਨੇ ਨੂੰ ਆਪਾਂ ਨੂੰ ਲੈਟਰ ਦਿੱਤੀ ਆ ਕਿ ਲੈ ਵੀ ਮੈਂ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ਿਲ੍ਹਿਆਂ ਨੂੰ ਤੇ ਪੰਜਾਬ ਦੇ ਹੈੱਡਕੁਆਟਰ ਜ਼ਿਲ੍ਹਾ ਪੰਚਾਇਤ ਅਫਸਰ ਨੂੰ ਕਮ ਜੇਡੀਸੀ ਪੰਜਾਬ ਨੂੰ ਵੀ ਉਹਨਾਂ ਨੇ ਹੁਕਮ ਜਾਰੀ ਕਰ ਦਿੱਤੇ ਮੁੱਖ ਮੰਤਰੀ ਨੇ। ਪਰ ਇੰਨੇ ਲਾਪਰਵਾਹੀ ਤੇ ਇੰਨੇ ਜਿਹੜੇ ਹੈਗੇ ਆ ਲੁੱਟੂ, ਇਹ ਚਿੱਠੀ ਦੀ ਵੀ ਪਰਵਾਹ ਨਹੀਂ ਕਰਦੇ। ਲੇਕਿਨ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਦੋਂ ਗੇਟ ਖੜਕਾਵਾਂਗੇ ਨਾ, ਤੇ ਆਪਾਂ ਜਿਹੜੀਆਂ ਹਾਜ਼ਰੀਆਂ ਲਾਉਂਦੇ ਆ ਨਜਾਇਜ਼ ਤੇ ਜਿਹੜੀ ਸਾਡੀ ਲੁੱਟ ਕਰਦੇ ਆ, ਉਹਦੀ ਫਾਈਲ ਬੜੀ ਵੱਡੀ ਬਣਾ ਛੱਡੀ ਆ। ਆ ਫਾਈਲ ਹੈਗੀ ਫੜੀ ਕੁਲਦੀਪ ਸਿੰਘ, ਕੁਲਦੀਪ ਕੌਰ, ਆ ਫਾਈਲ ਆ ਜਿਹੜੀ, ਇਹਦੇ ਵਿੱਚ ਆ ਦਿਖਾਈਆਂ ਹੋਈਆਂ ਨੇ ਆਪਾਂ ਵਿੱਚ ਦਿਖਾਈਆਂ ਹੋਈਆਂ ਆ ਜਿਹੜੀਆਂ ਕਿ ਜਿਹੜੇ ਚੋਰ ਨੇ ਘਰੇ ਬੈਠੇ, ਉਹ ਇਹਨਾਂ ਨਾਲ ਮਿਲ ਕੇ ਇਹਨਾਂ ਤੋਂ ਮਸਟੋਲ ਲੈ ਜਾਂਦੇ ਆ, ਉਹ ਘਰੇ ਬੈਠੇ ਹੁੰਦੇ ਆ, ਉਹਨਾਂ ਦੀ ਫੋਟੋ ਖਿੱਚ ਕੇ ਤੇ ਉਹਨਾਂ ਨੂੰ ਘਰਾਂ ਨੂੰ ਭੇਜ ਦਿੰਦੇ ਤੇ ਕੰਮ ਕੀਤਾ ਨਹੀਂ ਹੁੰਦਾ। ਮੈਂ ਬੇਨਤੀ ਕਰੂੰਗਾ ਜਿੰਨੇ ਵੀ ਮੇਰੇ ਆਗੂ ਸਾਥੀ ਆ ਕਿ ਸਾਰੇ ਲੋਕੇਸ਼ਨ ਵਾਲਾ ਕੈਮਰਾ ਰੱਖੋ, ਜਿੱਥੋਂ ਦੀ ਜੀਓ ਟੈਗ ਹੁੰਦੀ ਆ ਉੱਥੇ ਵੇਖਣਾ ਹੁੰਦਾ ਕਿ ਕੰਮ ਵੀ ਹੋਇਆ ਕਿ ਨਹੀਂ ਹੋਇਆ। ਉਹ ਲੋਕੇਸ਼ਨ ਵਾਲਾ ਕੈਮਰਾ ਸਾਫ਼-ਸਾਫ਼ ਸ਼ੋਅ ਕਰਦਾ ਵੀ ਇੱਥੇ ਕੰਮ ਤਾਂ ਹੋਇਆ ਨਹੀਂ ਹੈ। ਆ ਫਿਰੋਜ਼ਪੁਰ ਦੇ ਵਿੱਚ ਮੈਂ ਬਹੁਤ ਪਿੰਡ ਜਿਹੜੇ ਹੈਗੇ ਆ ਫੜ ਲਿਆ ਵੀ ਫੋਟੋ ਖਿੱਚ ਕੇ ਲੈ ਗਏ ਤੇ ਅੱਠ ਮਸਟੋਲਾਂ ਤੇ ਇੱਕ ਗਰੁੱਪ ਦੀ ਫੋਟੋ ਬਾਰ-ਬਾਰ ਆਈ ਜਾਂਦੀ ਆ। ਅੱਠ ਫੋਟੋ, ਫੋਟੋ ਇੱਕ ਆ, ਮਸਟੋਲ ਅੱਠ ਨੇ ਤੇ ਇੱਕ ਫੋਟੋ ਨੂੰ ਬਾਰ-ਬਾਰ ਲਾਈ ਜਾਂਦੇ ਆ। ਤੇ ਉੱਥੇ ਜਾ ਕੇ ਮੈਂ ਵੇਖਿਆ ਛੱਪੜ ਦੇ ਜਾ ਕੇ ਲੋਕੇਸ਼ਨ ਵਾਲੀ ਫੋਟੋ ਖਿੱਚੀ ਤੇ ਕੰਮ ਹੀ ਨਹੀਂ ਹੋਇਆ। ਇੱਕ ਤੋਂ ਇੱਕ ਤੋਂ ਟੱਕੇ ਤਾਂ ਬਾਹਰ ਸੁੱਟੋ, ਉਹ ਵੀ ਨਹੀਂ ਹੋਇਆ। ਇਹ ਆ ਚੋਰਾਂ ਦਾ ਕੰਮ। ਹੁਣ ਜੇ ਤਾਂ ਚੋਰਾਂ ਨੂੰ ਚੁੱਪ ਕਰਾਉਣਾ ਹੈ ਤਾਂ ਫਿਰ ਭਾਈ ਸਾਹਿਬ ਜੀ ਆਪੋ ਆਪਣੇ ਪਿੰਡ ਦਾ ਧਿਆਨ ਰੱਖੋ। ਡਾਟਾ ਦੱਸ ਦਿੰਦਾ ਹੈ ਮਸਟੋਲ ਕਿੰਨੇ ਬੰਦਿਆਂ ਦਾ ਨਿਕਲਿਆ, ਉਹ ਡਾਟਾ ਚੱਕੋ, ਵੇਖੋ ਵੀ ਆਹ ਮਸਟੋਲ ਤਾਂ ਸਾਡਾ ਚੱਲਦਾ ਪਿਆ, ਕੰਮ ਚੱਲਦਾ ਪਿਆ। ਉੱਥੇ ਉਹਦੇ ਉੱਤੇ ਹੀ ਲਿਖਿਆ ਹੁੰਦਾ ਵੀ ਉਹ ਮਸਟੋਲ ਕਿੱਥੋਂ ਦਾ। ਉਹ ਉੱਥੇ ਜਾ ਕੇ ਮੇਰੇ ਨਾਲ ਗੱਲ ਕਰ ਲਿਓ। ਮੇਰਾ ਨੰਬਰ ਹੈਗਾ ਅਠਾਸੀ ਸੱਤ ਸੌ ਪੱਚੀ ਛੇ ਹਜ਼ਾਰ ਪੰਜ। ਫਿਰ ਮੈਂ ਦੱਸਦਾ, ਅਠਾਸੀ ਸੱਤ ਸੌ ਪੱਚੀ ਛੇ ਹਜ਼ਾਰ ਪੰਜ। ਮੈਂ ਤੁਹਾਨੂੰ ਦੱਸ ਵੀ ਦਊਂਗਾ ਕਿ ਡਾਟਾ ਐਂ ਚੱਕਿਆ ਜਾਣਾ ਹੈ। ਮੈਂ ਤੁਹਾਨੂੰ ਦੱਸ ਵੀ ਦਊਂਗਾ ਕਿ ਲੋਕੇਸ਼ਨ ਵਾਲਾ ਕਮਰਾ ਕੈਮਰਾ ਇਸ ਤਰ੍ਹਾਂ ਤੁਹਾਡੇ ਨਾਲ ਮੋਬਾਈਲ ਤੇ ਡਾਊਨਲੋਡ ਹੋ ਜਾਣਾ। ਤਾਂ ਸਾਥੀਓ, ਨਰੇਗਾ ਹੈਗੀ ਹੈ ਤੁਹਾਡੀ, ਕਾਨੂੰਨ ਹੈਗਾ ਤੁਹਾਡਾ, ਤੇ ਚੋਰੀ ਕਰਨ ਦੇ ਨੇ ਜਿਹੜੇ ਸੌ ਸੌ ਕਿਲੋ ਦੇ ਕਿੱਲੇ ਦੇ ਮਾਲਕ ਨੇ, ਸੌ ਸੌ ਕਿੱਲੇ ਦੇ ਮਾਲਕ ਨੇ ਤੇ ਜਿਹੜੇ ਮੁਲਾਜ਼ਮ ਨੇ, ਇਹ ਜਿਹੜੇ ਪੈਸੇ ਆ ਮਸਟੋਲ ਜਾਲੀ ਲਾ ਕੇ ਕਢਾਉਂਦੇ ਆ ਨਾ, ਤਾਂ ਐਮਐਲਏ ਦਾ ਬਣਾਇਆ ਹੋਇਆ ਇੱਕ ਪਿੱਠੂ ਜਿਹੜਾ ਉਹ ਕਹਿੰਦੇ ਜੀ ਇਹਦਾ ਬਣਾ ਦਿੱਤਾ ਜੀ ਅਸੀਂ ਮੇਟ, ਇਹ ਦਸਾਂ ਪੰਦਰਾਂ ਪਿੰਡਾਂ ਤੇ ਵੀਹਾਂ ਪਿੰਡਾਂ ਤੇ ਹਾਜ਼ਰੀ ਲਾਊਗਾ। ਤਾਂ ਉਹ ਮੇਟ ਦਾ ਕੰਮ ਕੀ ਆ ਕਿ ਦੋ ਪਿੰਡਾਂ ਦੀ ਲੇਬਰ ਲੱਗੀ ਆ ਤੇ ਵੀਹਾਂ ਵੀਹਾਂ ਪੱਚੀਆਂ ਪੱਚੀਆਂ ਦੇ ਦੀ ਮਸਟੋਲ ਪਿੰਡਾਂ 'ਚ ਜਿਹੜੇ ਕੱਢੇ ਆ, ਫੋਟੋ ਉਸੇ ਨੂੰ ਹੀ ਐਡਿਟ ਕਰੀ ਜਾਂਦੇ ਨੇ, ਦੂਜੇ ਤੇ ਲਾਤਾ, ਤੀਜੇ ਤੇ। ਉਹ ਜਿਹੜਾ ਫਿਰ ਪੈਸਾ ਆਉਂਦਾ ਨਾ, ਵੰਡ ਕੇ ਖਾਂਦੇ ਆ। ਐਮਐਲਏ ਵੀ ਨਾਲ ਬਰਾਬਰ ਦਾ ਹਿੱਸੇਦਾਰ ਆ ਤੁਹਾਡੀ ਲੁੱਟ ਦੇ, ਵੀਡੀਓ ਵੀ ਨਾਲ ਤੁਹਾਡੀ ਲੁੱਟ ਦੇ। ਤੁਹਾਡੇ ਪਿੰਡ ਦਾ ਵਿਕਾਸ ਦਾ ਪੈਸਾ ਜਿਹੜਾ ਆਉਂਦਾ ਨਾ, ਉਹਦੇ ਤੇ ਵੀਹ ਪਰਸੈਂਟ ਵੀਡੀਓ ਨੇ ਰੱਖਿਆ ਹੁੰਦਾ ਕਮਿਸ਼ਨ ਆਪਦਾ ਤੇ ਵੀਹ ਪਰਸੈਂਟ ਐਮਐਲਏ ਨੇ ਰੱਖਿਆ ਹੁੰਦਾ। ਦਸ ਪਰਸੈਂਟ ਪੰਚਾਇਤ ਜਿਹੜੀ ਭੱਜ ਦੌੜ ਕਰਨ ਵਾਲੀ ਉਹਨਾਂ ਦਾ ਜਾਇਜ਼ ਆ। ਜਿਹੜਾ ਵਿਕਾਸ ਦਾ ਤੁਹਾਡਾ ਪੰਜ ਲੱਖ ਆਇਆ ਹੁੰਦਾ, ਉਹਦਾ ਚ ਢਾਈ ਲੱਖ ਨਹੀਂ ਲੱਗਦਾ ਜੀ। ਢਾਈ ਲੱਖ ਦੇ ਤਾਂ ਇਹ ਆਪ ਹੀ ਪੇਟ ਤੇ ਹੱਥ ਮਾਰ ਕੇ ਖਾ ਜਾਂਦੇ ਨੇ ਤੁਹਾਡੇ ਪਿੰਡ ਦੀ ਵਿਕਾਸ ਦੀ। ਹੁਣ ਤੁਸੀਂ ਕਹਿੰਦੇ ਕਿ ਸਰਕਾਰੀ ਪੈਸਾ, ਉਹ ਸਰਕਾਰੀ ਨਹੀਂ ਹੈ। ਪਿੰਡ ਦੀਆਂ ਗਲੀਆਂ ਦੇ ਵਿੱਚੋਂ ਜਦੋਂ ਟੁੱਟਦੀਆਂ ਹੁੰਦੀਆਂ, ਪ੍ਰੋਬਲਮ ਤੁਹਾਨੂੰ ਆਉਂਦੀਆਂ। ਪਿੰਡ ਦੀਆਂ ਨਾਲੀਆਂ ਟੁੱਟਦੀਆਂ, ਉਹ ਤੁਹਾਡੇ ਘਰਾਂ 'ਚ ਗੰਦਾ ਪਾਣੀ ਆਉਂਦਾ ਹੈ। ਜਦੋਂ ਸੜਕ ਦੀ ਰੋੜੀ ਪੱਟੀ ਜਾਂਦੀ, ਖੱਡਾ ਹੁੰਦਾ, ਉਹ ਤੁਹਾਡੇ ਮੋਟਰਸਾਈਕਲ ਨੂੰ ਪੈਂਚਰ ਕਰਦਾ ਹੈ। ਉਹ ਤੁਹਾਡੀ ਜ਼ਿੰਮੇਵਾਰੀ ਆ ਜੇ ਸਾਡੇ ਪਿੰਡ ਦਾ ਪੈਸਾ ਜਿਹੜਾ ਸਹੀ ਜਗ੍ਹਾ ਤੇ ਪਿੰਡ ਤੇ ਲੱਗੇ, ਭਾਵੇਂ ਉਹ ਮਨਰੇਗਾ ਤੇ ਭਾਵੇਂ ਪਿੰਡ ਦਾ ਵਿਕਾਸ ਦਾ, ਆਪਾਂ ਵੱਟ ਕੱਢ ਦਿਆਂਗੇ। ਅੱਜ ਤੁਸੀਂ ਮੇਰੇ ਨਾਲ ਖੜੇ ਹੋ, ਉਹ ਵੀ ਸਮਾਂ ਸੀਗਾ ਕਿ ਇੱਕ ਫੋਟੋ ਲੱਗੀ ਹੁੰਦੀ ਸੀਗੀ ਐਮਐਲਏ ਦੇ ਨਾਲ ਤੇ ਅਸੀਂ ਸਾਡੇ ਬਜ਼ੁਰਗ ਉਹਨੂੰ ਸਲੂਟ ਮਾਰੀ ਜਾਂਦੇ ਸੀ, ਇਹ ਐਮਐਲਏ ਦਾ ਖਾਸ ਬੰਦਾ ਹੈ, ਹੈਨਾ, ਖਾਸ ਬੰਦਾ ਹੈ। ਤਾਂ ਹੁਣ ਉਹ ਵੀ ਸਮਾਂ ਆ ਗਿਆ ਆ। ਸਾਡੀਆਂ ਇੱਥੇ ਕੁੜੀਆਂ ਦੋ ਸ਼ੇਰਨੀਆਂ ਨੇ, ਆ ਕੁਲਦੀਪ ਆ, ਇਹਨੇ ਲਗਭਗ ਅੱਜ ਤੋਂ ਅੱਠ ਨੌਂ ਸਾਲ ਪਹਿਲੋਂ ਪੂਰੀ ਸਰਕਾਰ ਦੇ ਦਹਿਸ਼ਤ ਪਾਈ ਤੇ ਇਹਦੀ ਉਦੋਂ ਦੀ ਆਈਡੀ ਲੈ ਕੇ ਦਿੱਤੀ, ਅੱਜ ਵੀ ਇਹਦੀ ਇਹਦੇ ਨਾਮ ਆਈਡੀ ਚੱਲਦੀ ਆ। ਬੜੇ ਲਫੰਗੇ ਜੇ ਆਉਂਦੇ ਆ, ਅਸੀਂ ਤੇਰੀ ਆਈਡੀ ਬੰਦ ਕਰਾ ਦਿਆਂਗੇ, ਖੋਹ ਲਾਂਗੇ, ਡਿਲੀਟ ਕਰਾ ਦਿਆਂਗੇ, ਖੋਹ ਨਹੀਂ ਸਕੇ। ਆ ਦੂਸਰੀ ਸ਼ੇਰਨੀ ਆ, ਇਹ ਪੰਜ ਛੇ ਅਜੇ ਮਹੀਨੇ ਹੀ ਹੋਏ ਆ, ਇਹਨਾਂ ਨੇ ਵੀ ਚੰਗਾ ਕੰਮ ਖਿੱਚਿਆ। ਹੁਣ ਦੋ ਤਿੰਨ ਤਿੰਨ ਮਸਟੋਲ ਲੱਗ ਗਏ ਸਰ, ਤਿੰਨ ਮਸਟੋਲ ਲੱਗ ਗਏ ਔਰ ਪੰਜਾਹ ਸੱਠ ਬੰਦੇ ਜਿਹੜੇ ਹੈਗੇ ਇਹਦੇ ਨਾਲ ਕੰਮ ਕਰਦੇ ਆ। ਆ ਜਿਹੜਾ ਤੁਹਾਡਾ ਜਲਾਲਾਬਾਦ ਆ, ਇਹ ਥੋੜਾ ਜਿਹਾ ਦੂਰ ਆ, ਤਾਂ ਪਰ ਕਰ ਲਾਂਗੇ। ਹੁਣ ਆਪਣੀ ਤਿਆਰੀ ਹੈਗੀ, ਇੱਧਰ ਦੀ ਧਿਆਨ ਹੈਗਾ, ਸਭ ਬਣਿਆ, ਸਾਡੀ ਮਿਹਨਤ ਹੈਗੀ ਆ, ਵੱਟ ਕਰ ਦਿਆਂਗੇ। ਮੈਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।